ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਸ਼ਾਮਾਂ ਦਾ ਵੇਲਾ ਵਾ, ਹੁਣ ਠੰਡ ਬਹੁਤ ਹੋ ਗਈ ਆ, ਧੁੰਦ ਪੈ ਗਈ ਆ। ਸਵੇਰੇ ਵੀ ਸਾਢੇ ਕੁ ਗਿਆਰਾਂ ਬਾਰਾਂ ਵਜੇ ਧੁੰਦ ਲੱਥੀ ਹਨਾ।
ਹੂੰ।
ਤੇ ਐਦਾਂ ਹੀ ਬਸ ਘਰ 'ਚ ਕੰਮ ਕਰਦਿਆਂ ਹੀ ਟਾਈਮ ਲੰਘ ਜਾਂਦਾ ਵਾ ਤੇ ਵਲੋਗ ਬਣਦੇ ਹੀ ਨਹੀਂ ਆ। ਤੇ ਇਹ ਕੰਮ ਤੇ ਮੇਰਾ ਦੂਜੇ ਕੰਮ ਨਾਲੋਂ ਵੀ ਬਹੁਤ ਜ਼ਰੂਰੀ ਆ, ਵਲੋਗ ਪਾਉਣੇ, ਆਪਣਾ ਚੈਨਲ ਦਾ ਕੰਮ ਕਰਨਾ। ਪਰ ਫਿਲਹਾਲ ਮੈਨੂੰ ਕੁਛ ਸਮਝ ਨਹੀਂ ਆਉਣ ਡਈ। ਤੇ ਹੁਣੇ ਹੁਣੇ ਮੇਰੇ ਇੱਕ ਭੈਣ ਦਾ ਮੈਸੇਜ ਆਇਆ ਸੀ ਕਿ ਤੁਸੀਂ ਆਪਣੀ ਮੰਮਾ ਨਾਲ, ਬੱਚਿਆਂ ਨਾਲ ਜਿਹੜਾ ਵਾ ਆਪਣੇ ਵਲੋਗ ਸਟਾਰਟ ਕਰੋ ਤੇ ਉਹੀ ਪਾ ਦਿਆ ਕਰੋ, ਕੋਈ ਗੱਲ ਨਹੀਂ, ਪਰ ਤੁਸੀਂ ਆਪਣਾ ਚੈਨਲ ਨਾ ਬੰਦ ਕਰੋ। ਕੁਛ ਵੀ ਛੋਟਾ ਮੋਟਾ ਜੋ ਵੀ ਤੁਸੀਂ ਘਰ 'ਚ ਕਰਦੇ ਹੋ, ਜਿੱਦਾਂ ਕੰਮ ਕਰਦੇ ਹੋ, ਉਹੀ ਵਲੋਗ 'ਚ ਆਪਣੇ ਪਾ ਦਿਆ ਕਰੋ। ਤੇ ਮੈਂ ਸੋਚਿਆ ਕਿ ਚਲੋ ਆਪਾਂ ਵਲੋਗ ਜਿਹੜਾ ਉਹ ਲੈ ਕੇ ਆਉਂਦੇ ਆ, ਭਾਵੇਂ ਖੇਡਣ ਦਾ ਹੀ, ਬੱਚੇ ਸਾਡੇ ਮਤਲਬ ਮੰਮਾ ਨਾਲ ਹੁਣ ਖੇਡਣਾ ਵਾ ਇਹਨਾਂ ਨੇ, ਤੇ ਮੈਂ ਸੋਚਿਆ ਚਲੋ ਥੋੜ੍ਹੀਆਂ ਬਹੁਤੀਆਂ ਗੱਲਾਂ ਮਾਰਦੇ ਆ ਤੁਹਾਡੇ ਸਾਰਿਆਂ ਨਾਲ ਤੇ ਨਾਲੇ ਆਪਾਂ ਖੇਡਦੇ ਆ। ਤੇ ਚਲੋ ਜੀ, ਸ਼ਿਮੂ ਖੇਡੀਏ ਖੇਡੀਏ, ਚਲੋ। ਹਾਂਜੀ ਜੀ, ਅਜੇ ਆਪਾਂ ਵਲੋਗ ਸਟਾਰਟ ਹੀ ਕੀਤਾ ਸੀ ਤੇ ਥੋੜਾ ਜਿਹਾ ਬਣਾਉਣਾ ਸੀ ਤੇ ਆ ਗਏ ਹੂੰ ਸਬਸਕ੍ਰਾਈਬਰ ਆ ਗਏ ਖੋਦਿਆਂ ਤੋਂ।
ਉਧਰ ਸਬਸਕ੍ਰਾਈਬਰ ਆ ਗਏ। ਹਾਂ।
ਖੋਦੇ ਸਾਡੇ ਇੱਥੇ ਲਾਗੇ ਪਿੰਡ ਆ, ਮੇਰੇ ਹਿਸਾਬ ਨਾਲ ਜਿਹੜੇ ਵੇਖਣਗੇ ਉਹ ਵੀ ਹੋਣਗੇ ਕੋਈ ਨਾ ਕੋਈ ਖੋਦਿਆਂ ਤੋਂ। ਤੇ ਉਹ ਆ ਗਏ ਸੀ ਦੀਦੀ ਹੁਣੀ, ਤੇ ਫਿਰ ਉਹਨਾਂ ਨੇ ਥੋੜਾ ਜਿਹਾ ਚੈਨਲ ਦਾ ਕੰਮ ਕਰਾਉਣਾ ਸੀ ਤੇ ਕਾਫੀ ਹਨੇਰਾ ਹੀ ਹੋ ਗਿਆ ਉਹਨਾਂ ਨੂੰ ਵੀ, ਤੇ ਉਹਨਾਂ ਦੇ ਕਾਪੀਰਾਈਟ ਆ ਰੱਖੇ ਸੀ ਚੈਨਲ ਤੇ।
ਹੂੰ।
ਫਿਰ ਮੈਂ ਸਾਰਾ ਉਹਨਾਂ ਦਾ ਸੈੱਟ ਵਗੈਰਾ ਕਰਕੇ ਦਿੱਤਾ, ਕਾਪੀਰਾਈਟ ਹਟਾ ਕੇ ਦਿੱਤੇ। ਤੇ ਹੁਣ ਆਪਾਂ ਸੋਚਿਆ ਕਿ ਚਲੋ ਥੋੜਾ ਜਿਹਾ ਵਲੋਗ ਜਿਹੜਾ ਵਾ ਆਪਾਂ ਇੱਦਾਂ ਬਣਾ ਲੈਂਦੇ ਆ, ਕਿਉਂਕਿ ਮੈਨੂੰ ਮਤਲਬ ਪਰਸਨਲ ਕਾਫੀ ਮੈਸੇਜ ਆਏ ਸੀ ਤੇ ਵੀ ਤੁਸੀਂ ਜਿਹੜਾ ਵਾ ਇੱਦਾਂ ਆਪਣੇ ਮੰਮਾ ਨਾਲ ਜਾਂ ਬੱਚਿਆਂ ਨਾਲ ਵਲੋਗ ਬਣਾਓ ਜੇ ਤੁਹਾਡੇ ਕੋਲ ਹੋਰ ਨਹੀਂ ਬਣਦੇ। ਬਾਕੀ ਆਪਾਂ ਦੀਦੀ ਹੁਣਾਂ ਨਾਲ ਗੱਲ ਕਰਨ ਡੇ ਸੀ, ਉਹ ਹਸਬੈਂਡ ਵਾਈਫ ਬਹੁਤ ਚੰਗੇ ਆ ਨੇਚਰ ਦੇ ਵੀ, ਤੇ ਉੱਦਾਂ ਵੀ ਉਹਨਾਂ ਨੂੰ ਮਤਲਬ ਬਹੁਤ ਆ ਕਿ ਆਪਾਂ ਵੀ ਮਤਲਬ ਕੰਮ ਕਰੀਏ YouTube ਉੱਪਰ। ਤੇ ਆਪਾਂ ਸੋਚਦੇ ਪਏ ਹਾਂ ਕਿ ਚਲੋ ਆਪਾਂ ਇਕੱਠੇ ਹੋ ਕੇ ਕੰਮ ਕਰ ਲੈਂਦੇ ਹਾਂ ਹਨਾ।
ਹਾਂ।
ਤੇ ਅੱਜ ਤੇ ਆਪਾਂ ਵੀਡੀਓ ਨਹੀਂ ਬਣਾਈ ਹੈਗੀ ਉਹਨਾਂ ਨਾਲ, ਵਲੋਗ 'ਚ ਨਹੀਂ ਲਿਆ, ਕਿਉਂਕਿ ਉਹਨਾਂ ਨੂੰ ਵੀ ਥੋੜ੍ਹੀ ਛੇਤੀ ਸੀ ਤੇ ਮੈਂ ਵੀ ਚੈਨਲ ਦੇ ਕੰਮ 'ਚ ਮਤਲਬ ਬਿਜ਼ੀ ਹੋ ਗਈ ਤੇ ਮੈਂ ਵਲੋਗ ਉਹਨਾਂ ਨਾਲ ਨਹੀਂ ਬਣਾਇਆ ਤੇ ਹਨੇਰਾ ਬੜਾ ਹੋ ਗਿਆ ਸੀ।
ਉਹਨਾਂ ਹਨੇਰਾ ਹੋ ਗਿਆ ਸੀ ਨਾ। ਹੂੰ।
ਤੇ ਇਸ ਕਰਕੇ ਮੈਂ ਕਿਸੇ ਦਿਨ ਬੜਾ ਇਨਸਿਸਟ ਕਰਕੇ ਗਏ ਕਿ ਸਾਰੇ ਜਾਣੇ ਘਰ ਆਇਓ, ਘਰ ਆਇਓ, ਬੜਾ ਉਹਨਾਂ ਨੇ ਜ਼ੋਰ ਲਾਇਆ ਸੱਚੀ, ਤੇ ਬੜੀ ਵਾਰੀ ਕਿਹਾ ਉਹਨਾਂ ਨੇ।
ਹਾਂ, ਬਹੁਤ ਜ਼ੋਰ ਲਾਇਆ ਵੈਸੇ।
ਤੇ ਆਪਾਂ ਮੈਂ ਹੁਣ ਸੋਚਣ ਡਈ ਕਿ ਆਪਾਂ ਕਿਸੇ ਦਿਨ ਜਾਵਾਂਗੇ ਮੰਮਾ ਕੋ, ਤੇ ਥੋੜਾ ਜਿਹਾ ਮਤਲਬ ਤਬੀਅਤ ਥੋੜੀ ਖਰਾਬ ਆ, ਸਾਰੇ ਜਾਣੇ ਗੁੱਡ ਵਿਸ਼ਿਜ਼ ਦਿਓ ਮੰਮਾ ਨੂੰ ਵੀ ਕਿ ਛੇਤੀ ਛੇਤੀ ਮੰਮਾ ਠੀਕ ਹੋ ਜਾਣ।
ਹਾਂ।
ਤੇ ਮੈਂ ਤੇ ਸਿੰਮੂ ਵੇਖਾਂਗੇ, ਜਾਵਾਂਗੇ, ਨਹੀਂ ਤੇ ਜੇ ਪਾਪਾ ਆਉਣਗੇ ਫਿਰ ਆਪਾਂ ਸਾਰੇ ਜਾਣੇ ਇਕੱਠੇ ਜਾਵਾਂਗੇ ਉਹਨਾਂ ਘਰ ਤੇ ਵਲੋਗ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਜੇ ਹੋ ਸਕਿਆ, ਮੁਮਕਿਨ ਹੋਇਆ ਤੇ ਥੋੜੇ ਜਿਹੇ ਦਿਨਾਂ ਤੱਕ ਉਹਨਾਂ ਨਾਲ ਵੀਡੀਓ ਵੀ ਸ਼ੂਟ ਕਰਾਂਗੇ। ਬਾਕੀ ਮੈਂ ਤੇ ਮੰਮਾ ਸੋਚਣ ਡੇ ਆ ਕਿ ਆਪਾਂ ਦੋਵੇਂ ਵੀਡੀਓ ਬਣਾਇਆ ਕਰੀਏ ਹੁਣ, ਮੈਂ ਤੇ ਮੰਮਾ। ਤੇ ਜੇ ਕੋਈ ਮਤਲਬ ਸਟੋਰੀ, ਵੈਸੇ ਤੇ ਆਪਾਂ ਸ਼ੁਰੂ ਕਰਾਂਗੇ ਇੱਕ ਅੱਧੀ ਸਟੋਰੀ, ਤੇ ਸਟੋਰੀ ਰਾਈਟਰ ਵੀ ਮੈਨੂੰ ਚਾਹੀਦਾ, ਉਹ ਮੈਂ ਪੋਸਟ ਵੀ ਪਾਵਾਂਗੀ, ਜੋ ਕਿ ਮੈਨੂੰ ਤੇ ਮੰਮਾ ਨੂੰ ਸਟੋਰੀ ਲਿਖਦੇ ਮੇਰੀਆਂ ਬੇਟੀਆਂ ਨਾਲ ਹਨਾ।
ਹਾਂ।
ਤੇ ਸਿੰਮੂ ਤੇ ਸਕੂਲ ਹੁੰਦੀ ਆ, ਉਹਨੂੰ ਵੀ ਛੁੱਟੀਆਂ ਪੈਣੀਆਂ ਇੱਕ ਦੋ ਦਿਨ ਤੱਕ, ਤੇ ਫਿਰ ਆਪਾਂ ਹਾਂਜੀ ਫਿਰ ਆਪਾਂ ਵੀਡੀਓ ਸ਼ੂਟ ਕਰਾਂਗੇ।
ਫਿਰ ਬਣਾਇਆ ਕਰਾਂਗੇ ਵੀਡੀਓ ਤੇ। ਹਾਂਜੀ ਜੀ।
ਹਲੇ ਥੋੜੇ ਦਿਨ ਵੀ ਛੋਟੇ ਆ, ਰੁਕ ਜਾ ਪੁੱਤ।
ਛੋਟੇ ਹੋ ਦਿਨ ਛੋਟੇ ਹੋ ਗਏ ਨੇ।
ਹਾਂਜੀ, ਤੇ ਇਸ ਕਰਕੇ ਧੁੰਦ ਵੀ ਬਾਰਾਂ ਇੱਕ ਵਜੇ ਤੱਕ ਧੁੰਦ ਨਹੀਂ ਲੱਥਦੀ ਤੇ ਠੰਡ ਵੀ ਬੜੀ ਹੈ, ਇੱਕ ਮੰਮਾ ਦੀ ਤਬੀਅਤ ਵੀ ਖਰਾਬ ਆ, ਤੇ ਇਸ ਕਰਕੇ ਫਿਰ ਸਾਡੇ ਕੋਲ ਵੀਡੀਓ ਜਿਹੜੀ ਹਜੇ ਨਹੀਂ ਬਣਦੀ। ਉਹਦਾ ਅੱਜ ਮੇਰਾ ਮਨ ਸੀ ਕਿ ਆਪਾਂ ਮਤਲਬ ਕਿ ਕੰਮ ਥੋੜਾ ਰਹਿਣ ਦਾ ਤੇ ਵੀਡੀਓ ਵੱਲ ਧਿਆਨ ਦੇਵਾਂ, ਕਿਉਂਕਿ ਕਮਾਈ ਦਾ ਸਾਧਨ ਵੀ ਜ਼ਰੂਰੀ ਆ।
ਨਾਲੇ ਛੋਟੇ ਛੋਟੇ ਵਲੋਗ ਪਾ ਲਈਦੇ ਆ ਵੀ ਚਲੋ ਹਨਾ, ਵੀ ਬਿਲਕੁਲ ਬੰਦ ਨਾ ਹੋ ਜੇ।
ਹਾਂਜੀ, ਤੇ ਦੂਜੇ ਤੀਜੇ ਦਿਨ ਦੂਜੇ ਦੂਜੇ ਤੀਜੇ ਦਿਨ ਆਪਾਂ ਛੋਟੇ ਮੋਟੇ ਵਲੋਗ ਜੋ ਵੀ ਆਪਾਂ ਘਰ ਵਿੱਚ ਕਰਦੇ ਆ, ਉਸ ਹਿਸਾਬ ਨਾਲ ਹੀ ਵੀਡੀਓ ਪਾ ਦਈਦੀਆਂ ਵਾ।
ਹਾਂ ਹਾਂ, ਪਾ ਲਈਦੇ ਆ।
ਤੇ ਬਾਕੀ ਜੇ ਮੰਮਾ ਦਾ ਠੀਕ ਰਿਹਾ ਸਰੀਰ, ਠੀਕ ਐਕਟਿਵ ਫੀਲ ਕਰਨਗੇ ਤੇ ਫਿਰ ਆਪਾਂ ਵੀਡੀਓ ਵੀ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਪਲੀਜ਼ ਸਾਰੇ ਜਾਣੇ ਵਧੀਆ ਤੁਸੀਂ ਮੋਟੀਵੇਸ਼ਨ ਦੇਣਾ, ਕਮੈਂਟ ਕਰਨੇ, ਤੇ ਫਿਰ ਹੋਰ ਛੋਟੀਆਂ ਛੋਟੀਆਂ ਸਟੋਰੀਆਂ ਜਿਹੜੀਆਂ ਵਾ ਮੋਟੀਵੇਸ਼ਨ ਵਾਲੀਆਂ ਜ਼ਰੂਰ ਤੁਹਾਡੇ ਅੱਗੇ ਲੈ ਕੇ ਆਵਾਂਗੇ, ਜੋ ਵੀ ਦੁਨੀਆ 'ਚ ਚੱਲ ਰਿਹਾ ਵਾ। ਤੇ ਸੋਚੀ ਤੇ ਮੈਂ ਬੜੀ ਵਧੀਆ ਸੀ ਵੀਡੀਓ ਇੱਕ, ਮਤਲਬ ਜਿੱਦਾਂ ਕਹਿ ਦਈਏ ਕਿ ਬੇਟੀਆਂ ਦੀ ਜ਼ਿੰਦਗੀ ਉੱਤੇ ਜੋ ਕੁਛ ਹਨਾ ਮੰਮਾ ਚੱਲਣ ਡਿਆ ਵਾ।
ਹੂੰ ਹੂੰ ਹੂੰ।
ਮੈਂ ਤੇ ਮੰਮਾ ਬਹਿ ਕੇ ਗੱਲ ਕਰਦੇ ਰਹਿੰਦੇ ਆ ਕਿ ਇਹ ਚੀਜ਼ ਸਾਨੂੰ ਜਿਹੜੀ ਆ ਸਟੋਰੀ ਦੇ ਰੂਪ 'ਚ ਲੈ ਕੇ ਆਉਣੀ ਚਾਹੀਦੀ ਆ। ਬਸ ਇਹ ਆ ਕਿ ਛੋਟੀਆਂ ਬੇਟੀਆਂ ਕਾਰਨ ਤੇ ਕੁਛ ਹੋਰ ਪ੍ਰੋਬਲਮ ਪੈ ਜਾਂਦੀਆਂ ਵਾ, ਮੇਰੇ ਪੇਕੇ ਫੈਮਿਲੀ ਵੱਲ ਵੀ ਮੈਨੂੰ ਜਾਣਾ ਪੈਂਦਾ ਵਾ, ਤੇ ਬੜਾ ਮਤਲਬ ਹਲੇ ਵਿੱਚ ਮੰਮਾ ਵੀ ਠੀਕ ਨਹੀਂ ਸੀ, ਇਹਨਾਂ ਦੀ ਦਵਾਈ ਲੈਣ ਇੱਕ ਦਿਨ ਚਲ ਗਏ ਬਟਾਲੇ, ਫਿਰ ਅਗਲੇ ਦਿਨ ਮੈਂ ਆਪਣੇ ਪਿੰਡ ਚਲ ਗਈ, ਤੇ ਉਹ ਵੀ ਫਿਰ ਉੱਥੇ ਵੀ ਮੇਰੇ ਕੋਲ ਵਲੋਗ ਨਹੀਂ ਪਿਆ ਕਿ ਉਹ ਠੀਕ ਨਹੀਂ ਸੀ, ਤੇ ਜੀ ਨਹੀਂ ਕੀਤਾ ਉੱਥੇ ਵੀ ਵੀਡੀਓ ਬਣਾਉਣ ਨੂੰ ਵੀ ਕੀ ਮੰਜੇ ਤੇ ਪਏ ਸੀ, ਫਿਰ ਦਿਲ ਵੀ ਨਹੀਂ ਕਰਦਾ ਹਨਾ ਇੱਦਾਂ ਕੰਮ ਕਰਨ ਨੂੰ, ਤੇ ਮਨ ਹੀ ਬੜਾ ਹੋਰ ਹਿਸਾਬ ਦਾ ਹੋਇਆ ਹੋਇਆ ਸੀ।
ਪੈ ਜਾਣੀ ਸੀ ਹੁਣ ਨੂੰ, ਪਰ ਵਿੱਚ ਠੀਕ ਨਹੀਂ ਨਾ ਹੋਣ ਕਰਕੇ ਕਰਕੇ ਥੋੜਾ ਜਿਹਾ ਰਹਿ ਗਈ। ਹਾਂ, ਦੋ ਤਿੰਨ ਦਿਨ ਇਸ ਤਰ੍ਹਾਂ ਹੀ ਲੰਘ ਗਏ ਬਸ। ਹਾਂ। ਹੂੰ ਹੂੰ
ਤੇ ਮੈਨੂੰ ਮੰਮੀ ਅੱਜ ਨਾ ਪਰਸਨਲ ਤਿੰਨ ਚਾਰ ਜਣਿਆਂ ਨੇ ਮੈਸੇਜ ਕੀਤਾ ਵੀ ਤੁਸੀਂ ਆਪਣੀ ਮੰਮਾ ਨਾਲ ਤੇ ਬੱਚਿਆਂ ਨਾਲ ਵਲੋਗ ਪਾਓ ਛੋਟੇ ਛੋਟੇ, ਤੇ ਵੀਡੀਓ ਕਿਉਂ ਨਹੀਂ ਪਾਉਣ ਡੇ, ਪ੍ਰੋਬਲਮ ਕੀ ਆ, ਫੋਨ ਤੱਕ ਆਇਆ।
ਹੂੰ। ਅੱਛਾ ਅੱਛਾ। ਹਾਂ।
ਫਿਰ ਮੈਂ ਸੋਚਿਆ ਕਿ ਚਲੋ ਛੋਟਾ ਜਿਹਾ ਭਾਵੇਂ ਅੱਜ ਸ਼ਾਮ ਨੂੰ ਕਿ ਦੱਸ ਦਈਏ ਕਿ ਕੋਈ ਪ੍ਰੋਬਲਮ ਨਹੀਂ ਆ ਜਾਂ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ ਆ, ਬਸ ਇਹ ਆ ਕਿ ਨਹੀਂ ਹਜੇ ਪੈਣੀ ਇਹ ਪ੍ਰੋ ਮਜਬੂਰੀ ਕਰਕੇ।
ਹੂੰ ਹੂੰ। ਆਪ ਵੀ ਚਲੋ ਦੱਸ ਦਈਏ ਹਨਾ। ਪ੍ਰੋਬਲਮ ਹਾਂ। ਹੂੰ ਹੂੰ। ਮਜਬੂਰੀ ਖਾਤਰ ਹਾਂ।
ਫਿਰ ਮੈਂ ਸੋਚਿਆ ਕਿ ਤੁਹਾਨੂੰ ਬਿਠਾ ਕੇ ਤੁਹਾਡੇ ਨਾਲ ਜਿਹੜੀ ਇਹ ਵੀਡੀਓ ਸ਼ੇਅਰ ਕਰ ਦਿੰਨੀ ਆ।
ਠੀਕ ਠੀਕ।
ਤੇ ਬਾਕੀ ਬਹੁਤ ਸੋਹਣਾ ਚੱਲ ਰਿਹਾ ਬਾਬਾ ਜੀ ਦੀ ਕਿਰਪਾ ਨਾਲ, ਕੋਈ ਵੀ ਇਦਾਂ ਦੀ ਗੱਲ ਨਹੀਂ ਆ।
ਕੋਈ ਨੀ ਹਾਂ, ਪਾ ਦਾਂਗੇ ਕੋਈ ਨੀ ਹੁਣ।
ਤੇ I hope ਕਿ ਸਟੋਰੀ ਜਿਹੜੀ ਵੀ ਮੈਂ ਸੋਚ ਰਹੀ ਆ ਵਧੀਆ ਲੈ ਕੇ ਆਵਾਂ ਤੁਹਾਡੇ ਅੱਗੇ।
ਇਹਦੇ ਦੇ ਵਿੱਚ ਪਾਪਾ ਹੈ। ਇਹਦੇ ਦੇ ਵਿੱਚ ਪਾਪਾ ਹੈ।
ਕਿੱਥੇ ਪਾਪਾ?
ਨਹੀਂ ਪੁੱਤ, ਪਾਪਾ ਨਹੀਂ ਹੈ, ਪਾਪਾ ਸੋਰ ਵੇਖਣਗੇ।
ਇਹਦੇ ਵਿੱਚ ਆ।
ਪਾਪਾ ਵੀਡੀਓ ਵੇਖਣਗੇ,
ਪਾਪਾ ਕਿੱਥੇ ਵੀਡੀਓ ਵੇਖਦੇ ਆ?
ਪਾਪਾ YouTube ਤੇ।
ਹੂੰ।
YouTube ਤੇ।
ਹਾਂਜੀ, ਨੌਕਰੀ ਉੱਥੇ ਡਿਊਟੀ ਤੇ ਆ ਨਾ ਪਾਪਾ ਜੀ।
ਪਾਪਾ
ਪਾਪਾ ਚਲੋ ਹੁਣ ਬਾਏ ਕਰ ਦਈਏ ਸਾਰਿਆਂ ਨੂੰ।
ਬਾਏ ਕਰ ਦੋ
ਪਾਪਾ
ਬਾਏ।
ਬਾਏ।
ਪਾਪਾ ਬਾਏ।